ਹੋ ਗਿਆ, ਇਸ ਤੋਂ ਉੱਪਰ ਹੋਰ ਕੀ ਹੋਊਗਾ?
ਕੁਰਾਲੀ ਪਹੁੰਚੇ ਹੋ, ਵੱਖ-ਵੱਖ ਜਗ੍ਹਾ ਦਾ ਦੌਰਾ ਵੀ ਕਰ ਰਹੇ ਹੋ, ਕਿਵੇਂ ਦਾ ਹਾਲਾਤ ਲੱਗ ਰਹੇ ਨੇ ਕੁਰਾਲੀ ਦੇ ਜੀ?
ਅਹ ਪਾਣੀ ਕਾਫੀ ਹੈ ਜੀ। ਪਿੱਛੋਂ ਪਹਾੜੀ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਜਿਹਦੇ ਕਰਕੇ ਸਾਰਾ ਪਾਣੀ ਇੱਧਰ ਨੂੰ ਆ ਰਿਹਾ। ਸਾਡੇ ਡੈਮਸ ਵੀ ਸਾਰੇ ਫੁੱਲ ਨੇ, ਉਹਨਾਂ ਦੇ ਸਪਿਲਵੇ ਚਾਲੂ ਕੀਤੇ ਗਏ ਨੇ ਤੇ ਕਾਫੀ ਉੱਪਰ ਤੱਕ ਡੈਮਸ ਵੀ ਭਰੇ ਹੋਏ ਨੇ ਤੇ ਉਹਨਾਂ ਵੀ ਬਾਰ-ਬਾਰ ਉੱਥੋਂ ਪਾਣੀ ਛੱਡਿਆ ਜਾ ਰਿਹਾ। ਸੀਸਵਾ ਨਦੀ ਦੇ ਵਿੱਚ ਕਾਫੀ ਪਾਣੀ ਹੈ ਤੋਂ ਇਸ ਕਰਕੇ ਉਹ ਸਾਰਾ ਪਾਣੀ ਹੁਣ ਸਪਿਲ ਆਊਟ ਹੋ ਰਿਹਾ, ਇੱਧਰ ਉੱਧਰ ਜਾ ਰਿਹਾ ਤੇ ਉਸੇ ਕਰਕੇ ਕੁਰਾਲੀ ਸ਼ਹਿਰ ਦੇ ਵਿੱਚ ਵੀ ਪਾਣੀ ਆਇਆ।
ਜੀ।
ਅਦਰਵਾਈਜ਼ ਮੇਨ ਗੱਲ ਇਹ ਹੈ ਕਿ ਨਿਕਾਸੀ ਹੋਣ ਨੂੰ ਕਿਤੇ ਪਾਣੀ ਸਾਰੇ ਪਾਸੇ ਇੰਨਾ ਜ਼ਿਆਦਾ ਜਮ੍ਹਾਂ ਹੋਇਆ ਹੋਇਆ, ਨਿਕਾਸੀ ਨਹੀਂ ਹੋ ਰਹੀ ਪਾਣੀ ਦੀ।
ਜੀ।
So we are looking forward ਕਿ ਇੱਕ ਵਾਰ ਬਾਰਿਸ਼ ਬੰਦ ਹੋਵੇ ਐਂਡ ਉਹ ਤੋਂ ਬਾਅਦ ਅਸੀਂ ਸਾਰਾ ਕਲੀਨ ਆਊਟ ਕਰਨ ਦੀ ਕੋਸ਼ਿਸ਼ ਕਰੀਏ, ਇਹਨੂੰ ਡੀਵਾਟਰ ਕਰੀਏ ਸਾਰੇ ਸ਼ਹਿਰ ਨੂੰ।
ਜੀ। ਅ, ਸਰ, ਬਾਜ਼ਾਰ
ਜਿੱਥੇ ਤੁਸੀਂ ਖੜੇ ਬਾਜ਼ਾਰ ਦੇ ਵਿੱਚ ਅੱਧੇ ਵਿੱਚ ਟਾਈਲਾਂ ਲੱਗ ਚੁੱਕੀਆਂ, ਅੱਧਾ ਟਾਇਲ ਜਿਹੜਾ ਬਾਜ਼ਾਰ ਏਦਾਂ ਹੀ ਬਿਨਾਂ ਟਾਈਲਾਂ ਤੋਂ ਪਿਆ, ਜਿਹੜੀ ਕਿ ਸੀਵਰੇਜ ਦੀ ਮੇਨ ਦਿੱਕਤ ਇਹ ਵੀ ਮੰਨੀ ਜਾ ਸਕਦੀ।
ਇਹ ਆਪਾਂ ਈਓ ਸਾਹਿਬ ਨਾਲ ਟੇਕਅਪ ਕਰ ਲੈਂਦੇ ਹਾਂ, ਹੁਣੇ ਪ੍ਰਧਾਨ ਸਾਹਿਬ ਨਾਲ ਗੱਲ ਕਰ ਲਾਂਗੇ ਕਿ ਵੀ ਇਹਦੇ ਵਿੱਚ ਕੀ ਹੈਗਾ। ਜਦੋਂ ਵਰਕ ਆਰਡਰ ਹੋਇਆ, ਪੂਰੀ ਗਲੀ ਦਾ ਹੋਇਆ, ਪੂਰੀ ਸਟਰੀਟ ਦਾ ਹੋਇਆ ਜਾਂ ਅੱਧੇ ਦਾ ਹੋਇਆ, ਉਹ ਚੈੱਕ ਕਰ ਲੈਂਦੇ ਆ ਤੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਵੀ ਇਹਨੂੰ ਪੂਰੀ ਗਲੀ ਨੂੰ ਬਣਾਇਆ ਜਾਵੇ ਜਿਹੜੀ ਹੈਗੀ ਇੱਥੇ।
ਸਰ, ਇੱਕ ਤੁਸੀਂ
ਤੇ ਸਰ, ਲੋਕਾਂ ਲਈ ਕੀ ਐਡਵਾਈਜ਼ਰੀ ਜਾਰੀ ਕਰ ਰਹੇ ਹੋ ਜੀ?
ਨਾਲ ਰਿਲੇਟਡ ਮੇਨਲੀ ਇਹ ਹੈ ਕਿ ਲੋਕਾਂ ਦੀ ਜਿੰਨਾ ਘਰ ਦੇ ਅੰਦਰ ਰਹਿ ਸਕਦੇ ਆ ਤਾਂ ਓਨਾ ਘਰ ਦੇ ਅੰਦਰ ਰਹੀਏ, ਰਾਦਰ ਜੇ ਜੇ ਅਵੋਇਡ ਕਰ ਸਕਦੇ ਆ ਬਾਹਰ ਜਾਣਾ ਤਾਂ ਅਵੋਇਡ ਕਰੀਏ ਉਸ ਚੀਜ਼ ਨੂੰ, because ਕਈ ਜਗ੍ਹਾ ਪਾਣੀ ਬਹੁਤ ਜ਼ਿਆਦਾ ਹੈਵੀ ਫਲੋ ਨਾਲ ਚੱਲ ਰਿਹਾ, ਕਈ ਜਗ੍ਹਾ ਸੜਕਾਂ ਵੀ ਟੁੱਟੀਆਂ ਨੇ, ਇਨਐਕਸੈਸਿਬਿਲਟੀ ਵੀ ਹੈਗੀ। ਇਸ ਲਈ ਜਿੰਨਾ ਘਰ 'ਚ ਰਹਿ ਸਕਦੇ ਓਨਾ ਘਰ 'ਚ ਰਹੋ ਤੇ ਆਪਣੇ ਨਾਲ ਦਿਆਂ ਨੂੰ ਕੇਅਰ ਕਰੋ, ਉਹਨਾਂ ਦੀ ਕਮਿਊਨੀਕੇਟ ਕਰਕੇ ਰੱਖੋ ਉਹਨਾਂ ਨਾਲ, ਕਿੱਥੇ ਕੌਣ ਕਿਵੇਂ ਜਾਂਦਾ, ਉਹਨਾਂ ਨਾਲ ਟੱਚ 'ਚ ਰਹੋ।
ਜੀ। ਸਰ, ਲੋਕਾਂ ਨੂੰ ਬੇਸ਼ੱਕ ਦੀ ਐਡਵਾਈਜ਼ਰੀ, ਕਈ ਨੰਬਰ ਵੀ ਜਾਰੀ ਕੀਤੇ ਗਏ ਨੇ, ਲੇਕਿਨ ਜਿਹੜੇ ਲੋਕ ਹਜੇ ਤੱਕ ਉਹਨਾਂ ਤੋਂ ਅਵੇਅਰ ਨੇ, ਉਹਨਾਂ ਨੂੰ ਨਹੀਂ ਪਤਾ, ਤੇ ਉਹ ਕਿਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਨੇ ਜੀ?
ਮੈਂ ਤੁਹਾਨੂੰ ਨੰਬਰ ਦੀ ਲਿਸਟ ਦੇ ਦਿੰਦਾ। ਇੱਕ ਤਾਂ ਮੇਰਾ ਪਰਸਨਲ ਨੰਬਰ ਹੀ ਹੈ ਨੌਂ ਅੱਠ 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 ਤਿੰਨ ਪੰਜ ਸੱਤ ਚਾਰ ਅੱਠ ਸੱਤ, ਜਿਹੜਾ ਕਿ ਅਸੀਂ ਸਾਨੂੰ ਲਗਾਤਾਰ ਸਵੇਰ ਤੋਂ ਹੀ ਫੋਨ ਆ ਰਹੇ ਨੇ, ਕੱਲ੍ਹ ਪਰਸੋਂ ਤੋਂ ਫੋਨ ਆ ਰਹੇ ਨੇ।
ਜੀ ਜੀ ਹੂੰ ਜੀ,
ਸੋ ਮੇਰਾ ਪਰਸਨਲ ਨੰਬਰ ਆ ਜੀ, ਇੱਕੋ ਨੰਬਰ ਆ ਤੇ I'm always available.
Thank you sir.
ਕਿਆ ਹੋ ਗਿਆ ਇਸ ਦੇ ਉੱਪਰ, ਹੋਰ ਕਿਆ ਹੋਊਗਾ? ਸਾਡਾ ਢਿੱਡ ਨੰਗਾ ਹੋ ਗਿਆ, ਕਿਆ ਕਰੀਏ ਹੁਣ? ਕਿੱਥੇ ਜਾਈਏ, ਕਿਹੜੇ ਰਸਤੇ ਜਾਈਏ ਆਪਾਂ? ਕੋਈ ਸੁਣਦਾ ਨਹੀਂ, ਆਉਂਦੇ ਡਫਲੀ ਵਜਾਉਂਦੇ, ਚਲੇ ਜਾਂਦੇ, ਹੋਰ ਕਿਆ ਕਰੀਏ ਉਰੇ?
ਪੂਰਾ ਛੱਪੜ ਇੱਕ ਤਰ੍ਹਾਂ ਬਣ ਚੁੱਕਿਆ ਜੀ, ਇਹ ਝੀਲ ਦਾ ਇਹ ਰੂਪ ਲੱਗਦਾ ਹੈ। ਲੋਕੀ ਚੰਡੀਗੜ੍ਹ ਦੇਖਣ ਜਾਂਦੇ, ਆਪਣੇ ਸ਼ਹਿਰ ਦੇ ਵਿੱਚ ਝੀਲ ਬਣ ਗਈ ਜੀ ਇਹ।
ਹੁਣ ਕਿਆ ਕਰੀਏ, ਇਹ ਪ੍ਰਸ਼ਾਸਨ ਦਾ ਕੰਮ ਹੈ ਜੀ, ਸਾਡੇ ਹੱਥ ਕੁਛ ਹੈ ਨਹੀਂ।
ਹੂੰ
ਅਸੀਂ ਤਾਂ ਆਪਣੀ ਜਾਨ ਬਚਾ ਰਹੇ ਹਾਂ, ਆਪਣਾ ਸਮਾਨ ਬਚਾ ਰਹੇ ਹਾਂ।
ਕਿੰਨਾ ਕੁ ਨੁਕਸਾਨ ਹੁਣ ਤੱਕ ਲੱਗਦਾ ਹੈ ਹੋਊਗਾ
ਨੁਕਸਾਨ ਤਾਂ ਜੀ ਹੁਣ ਬਾਅਦ ਚ ਪਤਾ ਲੱਗੇਗਾ, ਹੁਣ ਆਪਾਂ ਐਸਟੀਮੇਟ ਤਾਂ ਲਗਾ ਨਹੀਂ ਸਕਦੇ।
ਜੀ? ਜੀ।
ਇਹ ਕਰਿਆਨੇ ਦੀ ਦੁਕਾਨ ਹੈ, ਕੋਈ ਥੈਲਾ ਚੱਕਦੇ ਚੀਨੀ ਵਿੱਚ ਘੁਲ ਗਈ, ਹੁਣ ਪਤਾ ਨਹੀਂ ਲੱਗ ਰਿਹਾ ਹੁਣ ਕਿਆ ਕਰੀਏ ਕਿਆ ਨਾ ਕਰੀਏ।
ਹੂੰ
ਦੁਕਾਨ ਦੇ ਵਿੱਚ ਪਾਣੀ ਪਾਣੀ ਭਰਿਆ ਵਾ, ਪਾਣੀ ਆਪਣੇ ਫੁੱਟ ਫੁੱਟ ਦਾ ਪਾਣੀ ਅੰਦਰ ਆ ਹੀ ਗਿਆ ਦੁਕਾਨ ਦੇ ਨਾ।
ਕਿੰਨੇ ਕਿੰਨੇ ਫੁੱਟ ਦੁਕਾਨ ਦੇ ਵਿੱਚ ਪਾਣੀ ਚੜ੍ਹ ਚੁੱਕਿਆ ਸੀ ਜੀ? ਜੀ, ਮਤਲਬ ਕਾਊਂਟਰ ਤੇ ਰਾਸ਼ਨ ਸਾਰਾ ਗਿੱਲਾ ਹੋ ਚੁੱਕਿਆ ਜੀ।
ਹਾਂ, ਦੁਕਾਨ ਦੇ ਫੁੱਟ ਫੁੱਟ ਰਾਸ਼ਨ ਥੈਲੇ ਜਿਹੜੇ ਨੀਚੇ ਸਾਰੇ ਲੱਗ ਅੱਧੇ ਤੇ ਸਾਰੇ ਖਰਾਬ ਹੋ ਗਏ ਹੁਣ ਨੀਚੇ ਤੇ।
ਇਹ ਰੀਜ਼ਨ ਕੀ ਹੋਇਆ ਜੀ, ਇੱਥੇ ਇੰਨਾ ਜ਼ਿਆਦਾ ਸ਼ਹਿਰ ਦੇ ਇਸ ਇਸ ਪੋਰਸ਼ਨ 'ਚ ਇੰਨਾ ਜ਼ਿਆਦਾ ਪਾਣੀ ਕਿਉਂ ਖੜ ਰਿਹਾ ਜੀ?
ਸ਼ਹਿਰ ਦੇ ਜਿਹੜੇ ਪਾਈਪਾਂ ਦੱਬੀਆਂ ਨੇ, ਉਹਨਾਂ ਪਾਈਪਾਂ ਦਾ ਕੋਈ ਨਿਕਾਸੀ ਨਹੀਂ ਹੈਗੀ। ਪਹਿਲਾਂ ਨਾਲੇ ਤੇ ਉਹ ਸਾਫ਼ ਹੋ ਜਾਂਦੇ ਤੇ ਭਰ ਕੇ ਚਲੇ ਜਾਂਦੇ ਤੇ ਹੁਣ ਪਾਈਪਾਂ ਜਿਹੜੀ ਬਣਾਈਆਂ ਛੋਟੀ ਛੋਟੀ ਪਾਈਪਾਂ ਪਾਤੀਆਂ, ਹੁਣ ਸਾਨੂੰ ਸਮਝ ਨਹੀਂ ਆ ਰਿਹਾ ਕੋਈ ਪਾਈਪ ਪਾਣੀ ਜਾ ਰਿਹਾ ਨਹੀਂ ਜਾ ਰਿਹਾ।
ਹੂੰ ਜੀ
ਕੋਈ ਵਿਉਂਤ ਨਹੀਂ ਬਣਾਇਆ ਸ਼ਹਿਰ ਦਾ ਕਿ ਹਾਂ ਕਿਸੇ ਕੋਈ ਨਕਸ਼ਾ ਬਣਿਆ, ਕੋਈ ਵਿਉਂਤ ਬਣਿਆ ਕਿ ਪਾਣੀ ਦਾ ਬਹਾਅ ਕਿੱਧਰ ਨੂੰ ਹੈ ਕਿੱਧਰ ਨਹੀਂ ਹੈ।
ਹੂੰ ਜੀ।
ਬਾ ਆਪਣੇ ਆਪਣੇ ਚਲਾਉਂਦੇ ਹੁਣ ਚਲੇ ਜਾਂਦੇ।
ਹੁਣ ਤਾਂ ਆਪਣੇ ਹਲਕੇ ਹੁਣ ਤਾਂ ਆਪਣੇ ਹਲਕੇ ਦਾ ਐਮਐਲਏ ਵੀ ਹੈ।
ਹੁਣ ਸਾਨੂੰ ਕਿਆ ਕਰੀਏ, ਕਿਹਦੀ ਜਾਨ ਨੂੰ ਰੋਈਏ ਅਸੀਂ ਉਰੇ ਆ ਕੇ?
ਨਹੀਂ, ਤੁਸੀਂ ਮੰਤਰੀ ਸਾਹਿਬ ਨਾਲ ਕੰਟੈਕਟ ਨਹੀਂ ਕੀਤਾ ਫਿਰ?
ਉਹ ਮੰਤਰੀ ਸਾਹਿਬ ਨਾਲ ਹੁਣ ਮੈਂ ਇਕੱਲਾ ਕੀ ਕੰਟੈਕਟ ਕਰੂੰਗਾ, ਮੇਰੇ ਤੇ ਬੜੇ ਬੜੇ ਹੋਰ ਬਹੁਤ ਬੈਠੇ ਹੈ ਕੰਟੈਕਟ ਕਰਨ ਵਾਲੇ।
ਲੇਕਿਨ ਸਰ, ਆਮ ਆਦਮੀ ਟੀਮ ਜੇਕਰ ਆਪਾਂ ਦੇਖੀਏ ਤਾਂ ਕੱਲ੍ਹ ਤੋਂ ਹੀ ਲਗਾਤਾਰ ਗਰਾਊਂਡ ਦੇ ਵਿੱਚ ਲੱਗੀ ਹੋਈ ਹੈ। ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਬਾਕੀ ਜਿਹੜੇ ਵਰਕਰ ਨੇ ਸਾਰੇ, ਉਹ ਗਰਾਊਂਡ ਦੇ ਵਿੱਚ ਕੰਮ ਵੀ ਕਰ ਰਹੇ ਨੇ। ਲੇਕਿਨ ਇਹ ਕੁਦਰਤੀ ਤੌਰ ਤੇ ਜਿਹੜੀ ਆਫਤ ਆਈ ਹੈ, ਇਸ ਦੇ ਵਿੱਚ ਆਪਾਂ ਕੀ ਕਰ ਸਕਦੇ ਜੀ?
ਦੇਖੋ ਆਫਤ ਆਈ, ਆਪਾਂ ਉਸ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਲੇਕਿਨ ਕੋਈ ਵੀ ਆਪ ਪਾਰਟੀ ਕੋਈ ਟੀਮ ਸਾਡੇ ਕੋਲ ਤਾਂ ਆਈ ਨਹੀਂ ਅੱਜ ਤੱਕ, ਨਾ ਸਾਡੇ ਕੋਲ ਕਿਸੇ ਸੁਣਵਾਈ ਹੋਈ, ਨਾ ਕਿ ਅਸੀਂ ਸਿਰਫ ਮੋਬਾਈਲਾਂ ਵਿੱਚ ਹੀ ਦੇਖ ਰਹੇ ਹਾਂ ਕਿ ਹਾਂ ਆਪ ਪਾਰਟੀ ਵਾਲੇ, ਆਪ ਪਾਰਟੀ ਵਾਲੇ।
ਹੂੰ ਜੀ ਹੂੰ
ਆਪ ਹੁਣ ਕਿਆ ਕਰੀਏ ਅਸੀਂ ਹੁਣ?
ਸਰ, ਲਗਾਤਾਰ ਕੱਲ੍ਹ ਤੋਂ ਹੀ ਤੁਸੀਂ ਗਰਾਊਂਡ ਦੇ ਵਿੱਚ ਜੁੜੇ ਹੋਏ ਹੋ, ਕਿਸ ਤਰ੍ਹਾਂ ਦਾ ਮਾਹੌਲ ਕੁਰਾਲੀ ਦਾ ਲੱਗ ਰਿਹਾ ਜੀ ਹੁਣ? ਕੱਲ੍ਹ ਦੇ ਨਾਲੋਂ ਅੱਜ ਦੇ ਹਾਲਾਤ ਕਿਸ ਤਰ੍ਹਾਂ ਦੇ ਲੱਗ ਰਹੇ ਨੇ?
ਦੇਖੋ, ਜੋ ਹਾਲਾਤ ਕੱਲ੍ਹ ਸੀ, ਕੁੱਲ ਮਿਲਾ ਕੇ ਉੱਦਾਂ ਦੇ ਹਾਲਾਤ ਅੱਜ ਬਣ ਚੁੱਕੇ ਨੇ।
ਹੂੰ
ਜਦੋਂ ਬਾਰਿਸ਼ ਥੋੜ੍ਹੀ ਘਟੀ ਸੀ ਤਾਂ ਜਿਹੜਾ ਲੈਵਲ ਸੀ ਪਾਣੀ ਦਾ, ਉਹ ਥੋੜ੍ਹਾ ਡਾਊਨ ਆ ਗਿਆ ਸੀ, ਪਰ ਹੁਣ ਫਿਰ ਸੇਮ ਉਹੀ ਹਾਲਾਤ ਹੈ ਇਸ ਟਾਈਮ ਦੇ।
ਜੀ, ਤੇ ਕਿਸ ਤਰ੍ਹਾਂ ਦੇ ਹੁਣ ਪ੍ਰਬੰਧ ਕੀਤੇ ਜਾ ਰਹੇ ਆ ਜੀ?
ਦੇਖੋ, ਪ੍ਰਸ਼ਾਸਨ ਲਗਾਤਾਰ ਲੱਗਿਆ ਹੋਇਆ ਹੈ, ਐਸਡੀਐਮ ਸਾਹਿਬ ਲਗਾਤਾਰ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ ਹੈ।
ਜੀ।
ਹਨਾ, ਦੇਖ ਰਹੇ ਵੀ ਕਿਵੇਂ ਕੰਮ ਹੋ ਰਿਹਾ, ਕਿਦਾਂ ਨਹੀਂ ਕੰਮ ਹੋ ਰਿਹਾ। ਯੂ ਸਾਹਿਬ ਲਗਾਤਾਰ ਕੰਮ ਕਰ ਰਹੇ ਹੈ, ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਉਹ ਲਗਾਤਾਰ ਲੱਗੀ ਹੋਈ ਹੈ ਲੰਗਰ ਦੀ ਸੇਵਾ ਕਰਨ ਲੱਗੇ ਹੋਏ ਸੋਸ਼ਲ ਵਰਕਰ ਸਾਰੇ ਮਿਲ ਕੇ ਜੀ, ਤੇ ਸਾਰੇ ਆਪਣੇ ਆਪਣੇ ਤੇ ਐਫਰਟ ਕਰਨ ਲੱਗੇ ਹੋਏ ਆ।
ਜੀ।
ਚਲੋ ਪ੍ਰਮਾਤਮਾ ਜਲਦੀ ਸਾਨੂੰ ਇਸ ਚੀਜ਼ ਤੋਂ ਨਿਜਾਤ ਦਿਵਾਵੇ।
ਇਹ ਸਰ, ਇਹ ਜਿਹੜਾ ਇੰਨਾ ਪਾਣੀ ਆਇਆ ਜੀ, ਲੱਗਦਾ ਕੀ ਹੈ ਵੀ ਕਿ ਇਸ ਏਰੀਆ ਚੋਂ ਕਰਕੇ ਇੰਨਾ ਜ਼ਿਆਦਾ ਫਲੋ ਇੱਕ ਲੱਖ ਤੱਕ ਵਧਿਆ ਜੀ?
ਦੇਖੋ ਸਰ, ਬਾਰਿਸ਼ ਇਸ ਵਾਰ ਇੰਨੀ ਜ਼ਿਆਦਾ ਹੋਈ ਹੈ, ਦੇਖੋ ਤੁਸੀਂ ਕੰਟੀਨਿਊ ਮੇਰੇ ਖਿਆਲ ਪਿਛਲੇ ਅ, ਅੜਤਾਲੀ ਘੰਟੇ ਦੀ ਬਾਰਿਸ਼ ਹੋ ਰਹੀ ਹੈ ਤੇ ਉਸ ਬਾਰਿਸ਼ ਹੋਣ ਔਰ ਬਾਰਿਸ਼ ਦਾ ਵੀ ਫਲੋ ਸੇਮ ਸੀ, ਲਗਾਤਾਰ ਬਹੁਤ ਤੇਜ਼ ਬਾਰਿਸ਼ ਹੁੰਦੀ ਰਹੀ ਸਰ, ਉਹਦੇ ਕਰਕੇ ਚਾਰੇ ਪਾਸੇ ਪਾਣੀ ਆ ਰਿਹਾ ਜੀ ਇਹ ਵਾਲਾ।
ਜੀ।
ਕੋਈ ਐਸੀ ਜਗ੍ਹਾ ਨਹੀਂ ਜਿਸ ਜਗ੍ਹਾ ਤੇ ਪਾਣੀ ਨਹੀਂ ਆ ਰਿਹਾ ਜੀ।
ਜੇਕਰ ਕਿਸੇ ਜ਼ਰੂਰਤਮੰਦ ਨੂੰ ਕੋਈ ਜ਼ਰੂਰਤ ਹੋਵੇ, ਘਰ ਤੋਂ ਨਾ ਨਿਕਲ ਪਾਉਂਦਾ ਹੋਵੇ, ਤਾਂ ਉਸ ਦੇ ਲਈ ਸਰ ਕਿਸ ਤਰ੍ਹਾਂ ਦੇ ਉਹ ਨੇ ਜੀ ਤੇ ਕਿਹੜੇ ਨੰਬਰਾਂ ਦੇ ਉੱਤੇ ਬੰਦਾ ਕੰਟੈਕਟ ਕਰ ਸਕਦਾ ਹੈ ਜੀ?
ਸਰ, ਉਸ ਦੇ ਲਈ ਸਾਡੀ ਟੀਮ ਵੀ ਪੂਰਾ ਕੰਮ ਕਰ ਰਹੀ ਹੈ, ਐਸਡੀਐਮ ਸਰ ਨੇ ਵੀ ਆਪਣੇ ਨੰਬਰ ਪੂਰੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਤੇ ਸਾਡੇ ਸਰ ਪਰਸਨਲ ਨੰਬਰ ਵੀ ਤੁਸੀਂ ਦੇ ਸਕਦੇ ਹੋ ਜੀ।
ਜੀ।
ਹਾਂਜੀ, ਮੇਰਾ ਨੰਬਰ ਹੈਗਾ ਅੱਠ ਦੋ ਅੱਠ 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 ਇੱਕ ਇੱਕ ਸੱਤ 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 ਤੇ ਲਗਾਤਾਰ ਸਰ ਆਪਾਂ ਲੱਗੇ ਹੋਏ ਹਾਂ ਜੀ।
ਜੀ।
ਪੰਕਜ ਦਾ ਨੰਬਰ ਵੀ ਹੈਗਾ।
Seven five zero eight two zero double two double one.
ਜੀ
ਤੇ ਰਾਜਨਵੀਰ ਜੀ ਦਾ ਨੰਬਰ ਵੀ ਦੇ।
ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਬਾਈ ਪਚਾਨਵੇਂ।
ਦੁਬਾਰਾ ਬੋਲ ਦਿਓ ਭਾਜੀ।
ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਬਾਈ ਪਚਾਨਵੇਂ।
Thank you sir. Sir, ਕੀ ਨਾਮ ਆ ਤੁਹਾਡਾ ਜੀ?
ਮੇਰਾ ਜਸਵੀਰ ਸਿੰਘ ਹੈ ਜੀ, ਦੁਕਾਨ ਹੈ ਮੇਰੀ ਇਹ ਸਾਹਮਣੇ ਜੀ, ਟੀਪੂ ਰੈਡੀਮੇਡ ਸਟੋਰ ਦੀ।
ਜੀ, ਕੀ ਅ, ਕਿੰਨਾ ਕੁ ਸਰ ਨੁਕਸਾਨ ਲੱਗਦਾ ਜੀ?
ਨੁਕਸਾਨ ਜੀ ਤਕਰੀਬਨ ਪੰਜ ਲੱਖ ਰੁਪਏ ਦੇ ਨੇੜੇ ਤੇੜੇ ਨੁਕਸਾਨ ਜਿਹੜਾ ਹੈ ਮੈਨੂੰ ਦਿਖ ਰਿਹਾ ਉਹ ਹੋ ਗਿਆ ਬਾਕੀ ਪੂਰੀ ਸਾਂਭ ਸਫਾਈ ਕਰਨ ਤੋਂ ਬਾਅਦ ਪਤਾ ਲੱਗੂਗਾ ਜੀ।
ਜੀ। ਹੂੰ
ਉਸ ਕਰਕੇ ਜਿਹੜਾ ਪਾਣੀ ਹੈ ਦੁਕਾਨ ਦੇ ਵਿੱਚ ਦੋ ਦੋ ਫੁੱਟ, ਢਾਈ ਢਾਈ ਫੁੱਟ ਪਾਣੀ, ਦੋ ਦੋ ਫੁੱਟ ਸੀਗਾ ਜੀ।
ਜੀ।
ਹੁਣ ਸਾਫ਼ ਕਰਕੇ ਹਟੇ ਥੋੜੀ ਦੇਰ ਪਹਿਲਾਂ, ਫੇਰ ਦੁਬਾਰਾ ਫੇਰ ਪਾਣੀ ਆ ਗਿਆ ਜੀ।
ਅ, ਪਾਣੀ ਦਾ
ਬੱਸ ਸਟੈਂਡ ਤੋਂ ਪਾਣੀ ਜਿਹੜਾ ਹੈ ਉਹ ਇਧਰੋਂ ਇੱਕ ਦੀਵਾਰ ਤੋੜੀ ਹੈ, ਉਹ ਪਾਣੀ ਆ ਰਿਹਾ ਸਾਡੇ ਚੌਂਕ ਦੇ ਵਿੱਚ।
ਪਾਣੀ ਦਾ ਲੈਵਲ ਲਗਾਤਾਰ ਹੁਣ ਵੱਧਦਾ ਨਜ਼ਰ ਆ ਰਿਹਾ ਜੀ।
ਵੱਧ ਰਿਹਾ ਜੀ, ਹਾਂਜੀ।
ਜੀ।
ਵੱਧ ਰਿਹਾ ਜੀ।
ਤੇ ਇਸ ਦੇ ਨਾਲ ਹੀ ਹੁਣ ਫਿਰ ਕਿਸ ਤਰ੍ਹਾਂ ਦੇ ਪ੍ਰਬੰਧ ਕਰ ਰਹੇ ਹੋ ਜੀ ਆਪਣੇ ਲਈ?
ਪ੍ਰਬੰਧ ਤਾਂ ਜੀ ਹੁਣ ਬੈ- ਬੈਠੇ ਆ ਜੀ ਬਸ। ਜਿਹੜਾ ਨੁਕਸਾਨ ਹੈ ਹੁਣ ਅੰਦਰ ਪਾਣੀ ਇੱਕ ਵਾਰ ਜਿਹੜਾ ਦੁਕਾਨ 'ਚ ਚਲਾ ਗਿਆ, ਤੁਹਾਨੂੰ ਪਤਾ ਹੀ ਹੈ ਰੈਡੀਮੇਡ ਦਾ ਕੰਮ ਹੈ, ਜੋ ਸਾਰਾ ਖਰਾਬ ਇੱਕ ਵਾਰੀ ਭਿੱਜ ਗਿਆ ਖਰਾਬ ਹੋਣਾ।
ਜੀ।
ਉਹਦਾ ਕੋਈ ਇਲਾਜ ਤਾਂ ਹੈ ਨਹੀਂ।
ਜੀ।
ਹੁਣ ਅੱਗੇ ਬਾਕੀ ਦੁਕਾਨਦਾਰ ਸਾਰੇ ਸਾਰੇ ਦੁਕਾਨਦਾਰ ਮੇਰੇ ਜਿੰਨੇ ਮੇਰੇ ਵੀਰਾਂ ਦੇ ਦੁਕਾਨਦਾਰ ਸਾਰੇ ਸਾਰੇ ਪਰੇਸ਼ਾਨ ਹੈ ਜੀ ਬਹੁਤ।
ਐਸਡੀਐਮ ਸਾਹਿਬ ਵੀ ਆਏ ਸੀ ਤੇ ਈਓ ਸਾਹਿਬ ਵੀ ਨਾਲ ਆਏ ਸੀ?
ਆਏ ਸੀਗੇ ਜੀ, ਉਹਨਾਂ ਨੂੰ ਵੀ ਚੇਅਰਮੈਨ ਸਾਹਿਬ ਹੀ ਸੀ।
ਜੀ।
ਉਹਨੇ ਥੋੜੀ ਦੇਰ ਪਹਿਲਾਂ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਕਹਿੰਦੇ ਇਹਦਾ ਪ੍ਰਬੰਧ ਕਰਾਉਂਦੇ ਆ। ਬਾਕੀ ਆਂਦੇ ਸਾਰੇ ਇੱਥੇ ਆਫੀਸਰ ਸਾਰੇ ਆਂਦੇ ਅਸੀਂ ਆਫੀਸਰ ਸਾਹਿਬਾਨ, ਪਰ ਇਲਾਜ ਸਾਡਾ ਕੋਈ ਨਹੀਂ ਕਰਦਾ ਜੀ। ਪਾਣੀ ਉਵੇਂ ਦਾ ਉਵੇਂ ਹੀ ਹੈ। ਆਂਦੇ ਆ, ਬੇਨਤੀ ਕਰੀ ਦੀ ਉਹਨਾਂ ਨੂੰ ਜ਼ਰੂਰ, ਉਹ ਸੁਣਦੇ ਵੀ ਆ ਪਰ ਇਲਾਜ ਨਹੀਂ ਕਰਦੇ।
ਹੂੰ
ਇਲਾਜ ਸਾਨੂੰ ਜ- ਇਲਾਜ ਦੀ ਜ਼ਰੂਰਤ ਹੈ ਵੀ ਸਾਡਾ ਇਹਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਸਹੀ।
ਜੀ। ਗੋਗਨਾ ਜੀ, ਤੁਹਾਡੀ ਦੁਕਾਨ ਦੇ ਵਿੱਚ ਕਿੰਨਾ ਕਿੰਨਾ ਕੁ ਪਾਣੀ ਹੈ ਜੀ?
ਸਰ ਜੀ ਦੇਖੋ ਜੀ, A to Z ਸਾਰੇ ਦੁਕਾਨਦਾਰਾਂ ਦੇ ਜਿਹੜੇ ਅੰਦਰ ਪਾਣੀ ਜਿਹੜਾ ਵੜਿਆ ਨਾ, ਕਿਸੇ ਦੇ ਲੱਖ ਲੱਖ, ਕਿਸੇ ਦੇ ਗੋਡੇ ਗੋਡੇ ਜਨਾਬ।
ਜੀ।
ਮੇਰੇ ਵੀ ਅੰਦਰ ਤੁਸੀਂ ਦੇਖੋ ਜਾ ਕੇ ਕਿਆ ਹਾਲ ਹੋਇਆ ਵਾ, ਸਾਰਾ ਸਮਾਨ ਭਿੱਜਿਆ ਹੋਇਆ, ਸੈਟੀਆਂ ਜਿੰਨੀਆਂ ਵੀ ਸਾਡਾ ਫਰਨੀਚਰ ਸਮਾਨ ਆ, ਤੁਸੀਂ ਆਪ ਦੇਖ ਲਓਗੇ, ਹੁਣ ਮੌਕਾ ਦੇਖ ਲਓ, ਤੁਸੀਂ ਆਏ ਹੋਏ ਆ ਜਨਾਬ ਜੀ।
ਜੀ।
ਬਹੁਤ ਪਰੇਸ਼ਾਨ ਹੋਏ ਹੋਏ ਆ। ਕੱਲ ਦੀ ਬਾਰਿਸ਼ ਜਿਹੜੀ ਚੱਲ ਰਹੀ ਹੈ, ਅੱਜ ਵੀ ਲਗਾਤਾਰ ਇਹ ਚੱਲ ਰਹੀ ਹੈ ਜਨਾਬ।
ਜੀ, ਲਗਾਤਾਰ ਹੁਣ ਬਾਰਿਸ਼ ਫੇਰ ਤੇਜ਼ ਹੋਣ ਦੀ ਨਜ਼ਰ ਆ ਰਹੀ ਹੈ, ਪਾਣੀ ਦਾ ਲੈਵਲ ਵੀ ਵੱਧ ਰਿਹਾ ਜੀ ਪਹਿਲਾਂ ਨਾਲੋਂ, ਫਿਰ ਕਿਵੇਂ ਪ੍ਰਬੰਧ ਕਰ ਰਹੇ ਹੋ ਅੰਦਰ?
ਅ, ਜਨਾਬ ਜੀ ਦੇਖੋ, ਅਸੀਂ ਤਾਂ ਹੁਣ ਇਹੀ ਚਾਹ ਰਹੇ ਹਾਂ ਵੀ ਆਪਣਾ ਜਿੰਨਾ ਕੁ ਅ, ਅ, ਚੱਕ ਹੋ ਰਿਹਾ ਸਮਾਨ, ਅਸੀਂ ਆਪਣੀ ਸੇਫਟੀ ਕਰ ਰਹੇ ਹਾਂ।
ਜੀ।
ਉਸ ਤੋਂ ਬਾਅਦ ਪ੍ਰਮਾਤਮਾ ਦੇ ਹੱਥ ਹੈ, ਦੇਖਦੇ ਹਾਂ ਜੀ। ਲੇਕਿਨ ਪ੍ਰਸ਼ਾਸਨ ਜਿਹੜਾ ਹੈ ਉਹ ਉਹ ਕੋਈ ਵੀ ਬਾਂਹ ਜਿਹੜੀ ਹੈ ਫੜ ਨਹੀਂ ਰਿਹਾ ਦੇਖਿਆ ਜਾਵੇ। ਐਸਡੀਓ ਸਾਹਿਬ ਹੁਣ ਆਏ ਆ, ਬਾਕੀ ਦੇਖੋ ਆਸ ਆਸ ਨਾਲੇ ਜਿਹੜੀ ਦੁਨੀਆ ਜਿੰਦੀ ਹੈ।